ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਧਿਆਨਪੁਰ ਅੱਜ ਵੀਰ ਕੋ ਪਹੁੰਚੇ। ਅੱਜ ਵੀਰ ਕੋ ਤਿੰਨ ਪਸ਼ੂ ਆ, ਦੋ ਤੋਕੜ ਵਹਿਰਾਂ ਵਾ, ਇੱਕ ਗੱਭਣ ਆ। ਵੀਰ ਕਹਿੰਦਾ ਘਰ ਦੇ ਪਸ਼ੂ ਆ। ਵੀਰ ਨੇ ਕਿਹਾ ਵਾ ਕੋਈ ਵੀਰ ਵਪਾਰ ਦਾ ਕੰਮ ਨਹੀਂ ਕਰਦਾ। ਵੀਰ ਕੋ ਚੰਗੇ ਪਸ਼ੂ, ਦੋਵੇਂ ਵਹਿਰਾਂ ਡੱਬੇ ਰੰਗ 'ਚ ਆ, ਚੰਗੀਆਂ ਵਾ, ਇੱਕ ਗੱਭਣ ਆ ਸ਼ਾਹੀ ਚ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਸਿਹਤਾਂ ਦੀ?
ਬਸ ਵਧੀਆ ਵੀਰ ਜੀ, ਤੁਸੀਂ ਆਪ ਸੁਣਾਓ।
ਵਧੀਆ ਵੀਰੇ। ਵੀਰੇ ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਪਹਿਲਾਂ ਆਪਣਾ।
ਨਾਂ ਵੀਰ ਜੀ ਮੇਰਾ ਮਾਈਕਲ ਜੇ, ਪਿੰਡ ਮੇਰਾ ਧਿਆਨਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ।
ਹਾਂਜੀ। ਹਾਂਜੀ ਵੀਰੇ। ਠੀਕ ਹੈ ਵੀਰੇ, ਤੇ ਨੰਬਰ ਦੱਸ ਦਿਓ।
ਬਾਹਠ ਚੁਰਾਸੀ ਸੱਤ ਬਾਈ ਜ਼ੀਰੋ ਅਠਾਰਾਂ।
ਠੀਕ ਹੈ ਵੀਰੇ। ਵੀਰ ਜੀ ਅੱਜ ਕਿੰਨੇ ਪਸ਼ੂ ਆ ਆਪਣੇ ਕੋਲ?
ਇਹ ਤਿੰਨ ਵੀਰ ਜੀ ਆਪਣੇ।
ਤਿੰਨ ਪਸ਼ੂ ਵੀਰ ਦੇ। ਵੀਰ ਕਹਿੰਦਾ ਆਪਣਾ ਵਪਾਰ ਦਾ ਕੋਈ ਕੰਮ ਨਹੀਂ ਹੈ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਇਹ ਵੀਰ ਦੇ ਘਰ ਦੇ ਪਸ਼ੂ। ਵੀਰ ਕਹਿੰਦਾ ਮੈਂ ਜਾਣਾ ਬਾਹਰ ਤੇ ਮੈਂ ਪਸ਼ੂ ਵੇਚ ਦੇਣੇ ਆ ਤੇ ਉਹਦੇ ਕਾਰਨ ਮੇਰੇ ਕੋਲ ਸਾਂਭੇ ਨਹੀਂ ਜਾਣੇ ਪਾ, ਹਨਾ ਵੀ?
ਹਾਂਜੀ। ਨਹੀਂ ਸਾਂਭੇ ਨਹੀਂ ਜਾਂਦੇ ਹੈਗੇ, ਪੱਠੇ ਕੋ ਪਾਉਂਦਾ ਨਹੀਂ ਭਾਜੀ।
ਠੀਕ ਹੈ ਵੀਰੇ। ਵੀਰ ਕਹਿੰਦਾ ਪੱਠੇ ਨਹੀਂ ਮਗਰ ਕੋਲ ਡੈਡੀ ਕੋਲ ਨਹੀਂ ਪੈਣੇ ਤੇ ਤਾਂ ਕਰਕੇ ਮੈਂ ਵੇਚ ਕੇ ਤੇ ਮੈਂ ਬਾਹਰ ਦਾ ਬਣ ਗਿਆ ਕੰਮ ਤੇ ਮੈਂ ਵੇਚ ਦੇਣੇ ਪਸ਼ੂ, ਹਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ
ਕਰੀਏ ਸਟਾਰਟ ਫਿਰ?
ਹਾਂਜੀ ਕਰੋ ਵੀਰ ਜੀ, ਕਰੋ ਜੀ।
ਦੱਸਿਓ ਵੀਰੇ ਪਹਿਲੀ ਦਾ ਇਹਦਾ।
ਇਹਦੇ ਥੱਲੇ ਵੀਰ ਜੀ ਤਿੰਨ ਕਿਲੋ ਦੁੱਧ ਜੇ ਪੱਕਾ ਜਿਹੜਾ।
ਤਿੰਨ ਕਿਲੋ ਦੁੱਧ ਆ ਵੀਰ ਕਹਿੰਦਾ ਇਹਦੇ ਥੱਲੇ,
ਹਾਂਜੀ, ਪੰਦਰਾਂ ਕੁ ਦਿਨ ਹੋ ਗਏ ਜੇ ਬਣੀ ਨੂੰ, ਟੀਕਾ ਭਰਾਏ ਨੂੰ।
ਬਣੀ ਨੂੰ, ਬਾਕੀ ਗਰੰਟੀ ਨਹੀਂ। ਵੀਰ ਕਹਿੰਦਾ ਪਤਾ ਟੀਕਾ ਭਰਾ ਪੰਦਰਾਂ ਦਿਨ ਹੋ ਗਏ ਆ ਤੇ
ਹਾਂਜੀ ਹਾਂਜੀ, ਕੋਈ ਗਰੰਟੀ ਨਹੀਂ ਹੈਗੀ, ਟੀਕਾ ਭਰਾਇਆ ਵਾ। ਹਾਂਜੀ, ਤਿੰਨ ਕਿਲੋ ਪੱਕਾ ਦੁੱਧ ਜੇ, ਬਸ ਇਹਦੇ ਇੱਧਰਲੇ ਥਣ ਚ ਜਿਹੜੀਆਂ ਨਾ ਪੰਜ ਸੱਤ ਜਿਹੜੀਆਂ ਧਾਰਾਂ ਜਿਹੜੀਆਂ ਘੱਟ ਜੇ, ਪੱਕਾ ਜਿਹੜਾ ਦੁੱਧ ਤਿੰਨ ਕਿਲੋ ਜੇ।
ਆ ਜਿਹੜੇ ਇੱਧਰ। ਠੀਕ ਹੈ ਵੀਰੇ। ਵੇਖ ਲਓ ਵੀਰ ਜੀ, ਵੀਰ ਨੇ ਸਹੀ ਗੱਲ ਦੱਸੀ ਆ, ਇੱਧਰਲੇ ਥਾਂ 'ਚ ਤਿੰਨ ਚਾਰ ਧਾਰਾਂ ਘੱਟ ਆ।
ਹਾਂਜੀ,
ਵੱਛੀ ਚੰਗੀ ਆ, ਕੱਦ ਕਾਰ ਚੰਗਾ ਲੱਗਾ ਵੱਛੀ ਨੂੰ। ਵੀਰ ਜੀ ਖੋਲੋ ਇਹਨੂੰ। ਚੰਗੀ ਵੀਰ ਜੀ ਵੱਛੀ ਆ। ਵੀਰ ਕਹਿੰਦਾ ਆਪਾਂ ਭਰਾਈ ਆ, ਬਾਕੀ ਗਰੰਟੀ ਕੋਈ ਨਹੀਂ ਹੈ, ਜੇ ਬਣ ਜੀਏ ਕਰਮ ਵੀਰ ਦੇ ਕਿਤੇ। ਤੋਰੋ ਵੀਰ ਜੀ। ਵੇਖ ਲਓ ਵੀਰ ਜੀ, ਕੱਦ ਕਾਰ ਚੰਗਾ ਲੱਗਾ ਵੱਛੀ ਨੂੰ, ਵੇਲ ਦੀ ਵੀ ਲੰਮੀ ਆ, ਥਣ ਲੇਵਾ ਵੀ ਠੀਕ ਲੱਗਾ ਵੱਛੀ। ਐ ਵੀਰੇ।
ਉੱਥੇ ਬੰਦੀ ਜੀ ਕਿ ਇੱਥੇ ਬੰਦ?
ਹਾਂਜੀ, ਉੱਥੇ ਉੱਥੇ ਵੀਰੇ। ਵੇਖ ਲਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ, ਚੰਗੀ ਵੈੜ। ਬੰਦ ਹੋ ਵੀਰੇ। ਤੇ ਵੀਰ ਜੀ ਕੀ ਮੁੱਲ ਕਰਦੇ ਫਿਰ ਇਹਦਾ?
ਮੁੱਲ ਤੇ ਵੀਰ ਜੀ ਕਰਨੇ ਅਠਾਰਾਂ ਹਜ਼ਾਰ ਰੁਪਈਆ।
ਹਾਂਜੀ ਵੀਰ ਜੀ।
ਹਾਂ ਨਾ ਜਿਹੜੀ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਪੰਦਰਾਂ ਦੀ ਕਰੋ ਮਾਨਤਾ ਥੋੜਾ।
ਹਾਂਜੀ, ਹੋਰ ਕਰਦਾ ਹੋਰ ਕਰਦਾ ਕਮਾਨ ਤਾਂ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਦੱਸੋ। ਤੇਰਾਂ ਦੀ ਜਾਣ ਤੋਂ ਵੀਰ ਜੀ।
ਚੱਲ ਤੇਰਾਂ ਦੇ ਦਾਂਗੇ ਭਾਜੀ।
ਵੇਖੋ ਵੀਰ ਜੀ, ਵੀਰ ਨੇ ਰੇਟ ਚੰਗਾ ਕੀਤਾ। ਵੀਰ ਕਹਿੰਦਾ ਆਪਾਂ ਵਪਾਰ ਦਾ ਕੰਮ ਨਹੀਂ ਕਰਦੇ, ਜੋ ਜਾਇਜ਼ ਆ ਉਹ ਮੰਗਿਆ ਲੈਣ ਦੇਣ ਵਾਲਾ, ਆਪਾਂ ਵੱਧ ਪੈਸੇ ਨਹੀਂ ਮੰਗਣੇ ਆਪਾਂ।
ਬਾਕੀ ਕੋਈ ਵੀਰ ਜੀ ਰੱਸੀ ਨਹੀਂ, ਇਦਾਂ ਹੀ ਕੋਈ ਪਹਾੜਾ ਨਹੀਂ, ਇਦਾਂ ਹੀ ਬਹਿ ਜਾਣਾ ਥੱਲੇ, ਬਿਲਕੁਲ ਠੰਡੀ ਸੀਲ ਆ ਭਾਜੀ।
ਠੰਡੀ ਸੀ ਲਿਆ। ਠੀਕ ਆ। ਵੇਖੋ ਵੀਰ ਕਹਿੰਦਾ ਆਪਣੀ ਗਰੰਟੀ ਉਹ ਇੱਥੇ ਆਊ ਕੋਈ ਵੀਰ ਭਰਾ, ਕੋਈ ਲੱਤ ਲੁੱਤ ਨਹੀਂ ਚੁੱਕਦੀ, ਉੱਦਾਂ ਮੜਿਆ ਕੈਮਰੇ ਨੂੰ ਵੇਖ ਕੇ ਡੰਗਰ ਮਾੜਾ ਮੋਟਾ ਕਰਦਾ।
ਉਹ ਮੱਖੀ ਮੁੱਖੀ ਦੇ ਕਰਕੇ ਹਾਂਜੀ ਥੋੜਾ ਹੋ ਜਾਂਦਾ ਜੀ।
ਹਾਂਜੀ, ਮੱਖੀ ਮੁੱਖੀ ਕਰਨ ਵੀ ਕਰਦਾ ਵਾ। ਇਹਦਾ ਵੀਰੇ ਦੱਸਿਓ।
ਇਹਦੇ ਥੱਲੇ ਵੀਰ ਜੀ ਦੁੱਧ ਹੀ ਨੌ ਕਿਲੋ, ਹੁਣ ਦੁੱਧ ਜਿਹੜਾ ਪੱਕਾ ਜਿਹੜਾ ਇਹਦੇ ਥੱਲੇ ਸੱਤ ਕਿਲੋ ਜੇ, ਇਹਨੂੰ ਤਿੰਨ ਕੁ ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ ਵੀਰੇ। ਤਿੰਨ ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ ਹਾਂਜੀ, ਹੁਣ ਦੁੱਧ ਪੱਕਾ ਜਿਹੜਾ ਸੱਤ ਕਿਲੋ ਵਾ, ਇਹ ਵੀ ਬਿਨਾਂ ਪਹਾੜਾ, ਬਿਨਾਂ ਰੱਸੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ ਵੀਰੇ। ਠੰਡੀ ਸੀ ਲਿਆ, ਸੀਲ ਸਲਾ ਗਿਆ।
ਹਾਂਜੀ ਹਾਂਜੀ, ਬਿਲਕੁਲ ਧਾਰਾਂ ਚੌਂ ਧਾਰਾਂ ਚ ਜਿਹੜੀਆਂ ਇੱਕੋ ਜਿਹੀਆਂ ਧਾਰਾਂ ਨੇ, ਬਰਾਬਰ ਧਾਰਾਂ।
ਠੀਕ ਆ। ਵੇਖ ਲਓ ਵੀਰ ਜੀ, ਵੀਰ ਨੇ ਕਿਹਾ ਇਹਦੇ ਕੋਲ ਦੁੱਧ ਨੌ ਕਿੱਲੋ ਸੀ, ਹੁਣ ਸੱਤ ਲੀਟਰ ਇਸ ਵਕਤ। ਪਰਸੋਂ ਦੀ ਭਰਾਈ ਆ, ਹਨਾ ਵੀਰੇ? ਪਰਸੋਂ ਦਾ ਟੀਕਾ ਭਰਾਇਆ ਨਾ ਵੀਰ ਜੀ।
ਹਾਂਜੀ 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 ਹਾਂਜੀ।
ਚੰਗੀ ਵੈੜ ਹੈ, ਡੱਬਾ ਰੰਗ ਲੱਗਾ ਵੈੜ ਨੂੰ। ਇਹਨੂੰ ਵੀ ਫੇਸ ਕੁਆਲਿਟੀ ਦਿਖਾ ਦਿੰਦੇ ਵੀਰੇ। ਤੋਰੋ ਇਹਨੂੰ ਵੀ, ਥਾਂ ਲੇਵਾ ਵੀ ਦਿਖਾ ਦਿੰਦੇ ਆ।
ਲਓ
ਵੀਰ ਕਹਿੰਦਾ ਚੋ ਚਵਾ ਕੇ ਤਸੱਲੀ ਕਰਕੇ ਲੈ ਕੇ ਜਾਓ, ਕੋਈ ਉਹੋ ਜਿਹਾ ਕੰਮ ਨਹੀਂ ਆਪਾਂ ਕਰਨਾ, ਦੇਣਾ ਚਵਾ ਕੇ, ਜੋ ਦੁੱਧ ਹੋਊ ਉਹ ਹੋਊ ਸਹੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਸੱਚ ਬਿਲਕੁਲ ਬਿਲਕੁਲ ਬੋਲਣਾ ਮਾੜਾ ਜਿਹਾ
ਹਾਂਜੀ, ਵੇਖ ਲਓ ਵੀਰ ਜੀ, ਤੋਰ ਦਿਖਾ ਦਿੰਦੇ ਵੈੜ ਨੂੰ, ਇਹਨੂੰ ਵੀ ਰੰਗ ਚੰਗਾ ਲੱਗਾ ਵਾ, ਸੋਹਣ ਪੁਣਾ ਚੰਗਾ ਵਾ, ਚੰਗੀ ਗਾਈ। ਕੋਈ ਵੀਰ ਭਰਾ ਲੈ ਜੂ, ਸਾਂਭੂਗਾ, ਦੁੱਧ ਚੰਗਾ ਕੱਢੂਗੀ। ਲੈ ਆਓ ਵੀਰੇ, ਫੇਸ ਕੁਆਲਿਟੀ ਵੀਰ ਜੀ ਦਿਖਾ ਦਿੰਦੇ ਆ। ਲੈ ਜਾਓ ਵੀਰ ਜੀ। ਵੀਰ ਕੋ ਦੋਵੇਂ ਵੱਛੀਆਂ ਡੱਬੇ ਰੰਗ ਦੀਆਂ, ਚੰਗੀਆਂ ਵੱਛੀਆਂ ਦੋਵੇਂ।
ਆਪਣਾ। ਇਹ ਡਰਨ ਦੀ ਕੈਮਰੇ ਤੋਂ ਤੁਹਾਡੇ।
ਕੋਈ ਗੱਲ ਨੀ, ਕੋਈ ਗੱਲ ਨੀ ਵੀਰ,
ਹਾਂਜੀ,
ਬੰਦ ਹੋ ਵੀਰ ਜੀ।
ਕੋਈ ਰੱਸੀ ਨਹੀਂ ਵੀਰ ਜੀ, ਏਦਾਂ ਹੀ।
ਠੀਕ ਹੈ ਵੀਰੇ। ਵੇਖ ਲਓ ਵੀਰ ਜੀ, ਥਣ ਦਿਖਾ।
ਹਾਂਜੀ ਹਾਂਜੀ
ਵੀਰ ਕਹਿੰਦਾ ਟਾਈਮ ਵੀ ਬਾਰਾਂ ਵਜੇ ਦਾ ਹੋਇਆ, ਚੋਈਆਂ ਸਵੇਰੇ, ਕੋਈ ਟਾਈਮ ਟੂਮ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਹਾਂਜੀ, ਸਵੇਰੇ ਚੋਤੀਆਂ, ਤੁਸੀਂ ਲੇਟ ਹੋ ਗਏ ਨਾ ਫਿਰ।
ਬਾਕੀ ਵੀਰ ਕਹਿੰਦਾ ਕੋਈ ਆਪਾਂ ਟਾਈਮ ਟੂਮ ਨਹੀਂ ਲਾਇਆ, ਕੋਈ ਉਹ ਨਹੀਂ, ਜਿਹੋ ਜੀ ਗਾਈ ਉਹ ਤੁਹਾਨੂੰ ਦਿਖਾਉਂਦੇ ਪੂਰੀ ਜਿੰਨੀ ਕੁ ਬਣੀ ਆ। ਬਾਰਾਂ ਵਜੇ ਦਾ ਟਾਈਮ ਹੈ, ਵੀਡੀਓ ਸਵੇਰੇ ਪਊਗੀ ਇੱਦਾਂ।
ਆਹ ਵੀਰ ਜੀ ਗੱਭਣ ਜੇ।
ਇਹ ਗੱਭਣ ਆ ਵੀਰੇ।
ਹਾਂਜੀ ਹਾਂਜੀ, ਇਹ ਕੋ ਆਪਣਾ ਪੜਿਆ ਵਿਚਾਰ ਲਏ, ਮਹੀਨਾ ਲੈ ਜੇ, ਦਸ ਦਿਨ ਲੈ ਜੇ, ਵੀਹ ਦਿਨ ਲੈ ਜੇ, ਇਹਦੀ ਆਪਾਂ ਮਤਲਬ ਕੋਈ ਦਿਨਾਂ ਦਾ ਸਾਨੂੰ ਹਿਸਾਬ ਨਹੀਂ, ਮੈਨੂੰ ਭੁਲੇਖਾ ਲੱਗ ਗਿਆ ਵਾ।
ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਦਿਨ ਦਾ ਲਾ ਲਓ ਮਹੀਨੇ ਤੋਂ ਲਾ ਕੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਦੇ ਦਿਨ ਪੂਰੇ ਹੁੰਦੇ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਵੀਰੇ, ਖੋਲੋ ਵੀਰੇ। ਵੇਖ ਲਓ ਵੀਰ ਜੀ, ਵੱਛੀ ਇਹ ਵੀ ਚੰਗੀ ਹੈ, ਠੰਡੀ ਹੈ। ਵੀਰ ਕਹਿੰਦਾ ਕੋਈ ਉਹੋ ਜੀ ਫਿਰ ਠੰਡੀ ਸੀ ਲੈਣਾ ਦਾ।
ਇਦਾਂ ਇਦਾਂ ਵੀਰ ਜੀ, ਇਦਾਂ ਹੀ ਆ ਜੇ, ਹੁਣੇ ਮੈਂ ਨਵਾਈ ਆ। ਹਾਂਜੀ ਹਾਂਜੀ,
ਠੀਕ ਹੈ ਵੀਰੇ। ਚਲੋ ਵੀਰ ਜੀ, ਬੰਨ ਕੇ ਮਾੜਾ ਜਿਹਾ ਹੱਥ ਲਾ ਕੇ ਦਿਖਾ ਦਿਓ।
ਲਓ ਲਓ ਵੀਰ ਜੀ, ਕੈਮਰੇ ਤੋਂ ਥੋੜਾ ਡਰਦੀ ਹੈ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰ ਜੀ। ਜਰਸੀ 'ਚ ਵੀਰ ਜੀ ਪੂਰੀ ਪੂਰੀ ਜਰਸੀ 'ਚ ਆ ਜਾਂਦੀ ਆ।
ਤੁਹਾਡੇ ਘਰ, ਕੈਮਰੇ ਤੋਂ ਥੋੜਾ ਕਰਦੀ ਹੈ।
ਹਾਂਜੀ, ਆਹ ਵੇਖੋ ਵੀਰ ਜੀ, ਵੀਰ ਹੱਥ ਲਾ ਕੇ ਦਿਖਾਉਂਦਾ, ਠੰਡੀ ਸੀਲ ਆ, ਕੈਮਰੇ ਨੂੰ ਵੇਖ ਕੇ ਡਰਦੀ।
ਹਾਂਜੀ,
ਵੇਖੋ ਵੀਰ ਨੇ ਹੱਥ ਲਾਤਾ ਵਾ।
ਆਹ ਵੇਖੋ।
ਵੀਰ ਕਹਿੰਦਾ ਠੰਡੀ ਸੀਲ ਲੱਗ ਗਿਆ, ਪਹਿਲਣ ਆ ਜੇ, ਨਹੀਂ ਤੇ ਇਹੋ ਜਿਹਾ ਪਸ਼ੂ ਹੱਥ ਨਹੀਂ ਲਾਉਣ ਦਿੰਦਾ ਪਹਿਲਣ।
ਹਾਂਜੀ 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 ਵੀਰ ਜੀ, ਹਾਂਜੀ ਹਾਂਜੀ
ਹਾਂਜੀ ਵੀਰੇ, ਵੇਖੋ ਵੀਰ ਨੇ ਹੱਥ ਲਾ ਕੇ ਦਿਖਾਤਾ, ਚੰਗੀ ਥਣ ਲੇਵਾ ਵੀ ਚੰਗਾ ਲੱਗਾ ਵੈੜ ਨੂੰ। ਬਾਕੀ ਵੀਰ ਕਹਿੰਦਾ ਕੋਈ ਆਪਣੇ ਹਿਸਾਬ ਨਾਲ ਦਿਨ ਵੇਖ ਲੇ, ਆਪਾਂ ਟਾਈਮ ਦਾ ਭੁਲੇਖਾ ਲੱਗਾ ਵੀਰ ਨੂੰ। ਵੀਰ ਕਹਿੰਦਾ ਪੰਦਰਾਂ ਵੀ ਖੜ ਸਕਦੀ, ਮਹੀਨੇ ਦੇ ਵਿੱਚ ਵਿੱਚ ਤੱਕ ਉਹਦਾ ਸੂ ਪਊਗੀ, ਹਨਾ ਵੀਰੇ?
ਹਾਂਜੀ ਹਾਂਜੀ, ਮਹੀਨਾ ਵੀ ਕੱਢ ਸਕਦੇ। ਹਾਂਜੀ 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 ਵੀਰ ਜੀ।
ਵੀਰ ਕੋਲ ਤਿੰਨ ਪਸ਼ੂ ਵੀਰੇ, ਚੰਗੇ ਵੀਰ ਕੋ ਤਿੰਨੇ ਪਸ਼ੂ, ਦੋ ਵਹਿੜਾਂ ਡੱਬੇ ਰੰਗ ਦੀਆਂ ਚੰਗੀਆਂ ਵਾ, ਟੌਪ ਕੁਆਲਿਟੀ ਦੀਆਂ ਵਾ। ਤੇ ਮੇਰਾ ਵੀਰ ਭਰਾ ਕੋਈ ਆਵੇ, ਪਾਸ ਕਰਕੇ ਤਸੱਲੀ ਕਰਕੇ ਚੋ ਚਵਾ ਕੇ ਲੈ ਕੇ ਜਾਵੇ, ਹਨਾ ਵੀਰੇ?
ਹਾਂਜੀ ਹਾਂਜੀ, ਆਪਣੀ ਚੋ ਕੇ ਤਸੱਲੀ ਕਰੇ ਵੀਰ ਜੀ। ਹਾਂਜੀ ਵੀਰ ਜੀ, ਹਾਂਜੀ
ਵੀਰ ਜੀ ਚੰਗੀਆਂ ਵਹਿੜਾਂ ਵੀਰ ਕੋ, ਵੀਰ ਨੇ ਦੱਸਿਆ ਵਾ। ਬਾਕੀ ਵੀਰ ਕਹਿੰਦਾ ਇੱਥੇ ਆਣ ਕੇ ਭਾਵੇਂ ਤਸੱਲੀ ਕਰਕੇ ਆਪਣਾ ਪੂਰਾ ਸੱਕ ਕੱਢ ਕੇ ਖੜੇ, ਤਸੱਲੀ ਕਰਕੇ ਖੜਨਾ।
ਹਾਂਜੀ, ਆਪਣੇ ਦੋ ਡੰਗ ਚੋਗਣ, ਆਪਣੀ ਤਸੱਲੀ ਕਰਨ। ਹਾਂਜੀ, ਫੇਰ ਖੜਨ ਜੀ।
ਹਾਂਜੀ ਹਾਂਜੀ ਵੀਰੇ।
ਹਾਂਜੀ,
ਵੀਰੇ ਨਾਂ, ਐਡਰੈਸ ਤੇ ਨੰਬਰ ਦੱਸ ਦਿਓ।
ਨਾਂ ਵੀਰ ਜੀ ਮੇਰਾ ਮਾਈਕਲ ਜੇ, ਪਿੰਡ ਮੇਰਾ ਧਿਆਨਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਵੀਰੇ, ਹਾਂਜੀ
ਮੋਬਾਈਲ ਨੰਬਰ ਹੈਗਾ ਜੇ ਬਾਹਠ ਚੁਰਾਸੀ ਸੱਤ ਬਾਈ ਜ਼ੀਰੋ ਅਠਾਰਾਂ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ।